ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਜਸ਼ਨ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਈ, ਕਿਹੇ ਲੱਗ ਰਿਹਾ ਨਜ਼ਾਰਾ?
ਐਨ ਵਧੀਆ ਬਾਈ, ਐਨ ਓਕੇ।
ਐ ਵੀ ਵਿਊ ਬਹੁਤ ਘੈਂਟ ਹੋ ਰਿਹਾ ਦਾ। ਤੇ ਹੁਣ ਨਹਾ ਧੋ ਕੇ ਤਿਆਰ ਹੋ ਗਏ ਅਸੀਂ ਤੇ ਚੱਲੀਏ ਹੁਣ ਕਰੀਏ ਸੇਵਾ। ਤੇ ਹੁਣ ਦਿਖਾਉਂਦਾ ਤੁਹਾਨੂੰ ਉਧਰ ਨੂੰ ਤੇ ਇੱਕ ਸਵੇਰ ਦਾ ਵਿਊ ਦਿਖਾਉਂਦਾ ਜਿਹੜਾ ਸਾਜਰੇ ਉੱਠ ਕੇ ਸਾਜਰੇ ਉੱਠ ਕੇ ਵੀਡੀਓ ਬਣਾਈ ਸੀਗੀ ਮੈਂ। ਆਹ ਦੇਖੋ ਵੀ, ਐ ਨੈਚੁਰਲ ਉਹ ਪੈਂਦੀ ਆ, ਉਹ ਧਿਆਨ ਰੱਖਣਾ ਪੈਂਦਾ ਗਰ ਉਹਨਾਂ ਦੇ। ਤੇ ਸਾਹਮਣੇ ਆਪਣਾ ਉਹ। ਚੱਲੀਏ ਖਾਈਏ ਪਕੌੜੇ।
ਚਲੋ ਜੀ।
ਚਲੋ ਜੀ, ਹੁਣ ਖਾਈਏ ਪਕੌੜੇ ਜਾ ਕੇ ਬਣਾ ਲਏ ਹੋਣੇ। ਤੇ ਲੋ ਬਈ, ਚਾਚੀ ਨੇ ਤਾਜ਼ੇ ਤਾਜ਼ੇ ਪਕੌੜੇ ਕੱਢਤੇ। ਆ ਗਏ ਬਈ?
ਹਾਂ ਬਾਈ, ਆ ਗਏ।
ਐਨ
ਐਨ ਵਧੀਆ, ਇੱਕ ਨੰਬਰ।
ਇੱਕ ਨੰਬਰ।
ਬੈਠੇ ਹੀਲਾ ਕਰਦੇ ਆ।
ਬੈਠਣੇ ਦੇ ਹਿੱਲਾ ਕਰਦੇ ਆ। ਸੰਗਤ ਆਈ ਜਾਂਦੀ ਨਾ ਥੋੜੀ ਥੋੜੀ।
ਆਈ ਜਾਂਦੇ ਆ।
ਆਹ ਰਸਤਾ ਉੱਪਰ ਤੇ ਆਉਣੇ ਨੂੰ। ਉਹਰੇ ਵਿਛਾਲਾ ਛਾਵਾਂ ਦੇ ਵਿੱਚ ਨੂੰ ਉੱਥੇ ਨੂੰ।
ਅੰਬ ਲਾਗ ਢਾਸਣਾ ਲੱਗ ਜਾਂਦੇ ਆ। ਹਥਿਆਰ ਕਹੇ ਗਰਦਨ ਵੱਢਣੇ ਵਾਲਾ।
ਅੰਬੀਆਂ ਵੱਢਣੇ ਵਾਲਾ। ਲੈ ਵੀ, ਠੰਡੀ ਠੰਡੀ ਹਵਾ ਚੱਲਦੀ।
ਇਹੋ ਜਿਹੇ ਚਟਾਈਆਂ ਪੰਜ ਸੱਤ ਹੋਰ ਚਾਹੀਦੀਆਂ ਨੇ।
ਹੂੰ।
ਆ ਦੇਖੋ, ਚਾਹ ਆਪਣੀ ਲਿਆ ਬੰਦਾ ਲੈ ਲੈ ਕਹੇ ਲੈ ਚੰਟ ਬਣਦਾ।
ਚਾਹ ਨੀ ਪਾਣੀ ਲੈ, ਮੈਂ ਚਾਹ ਪੀਣੀ ਨਹੀਂ,
ਹੂੰ।
ਚਾਹ ਪੀਂਦੇ ਨਹੀਂ।
ਚਲ ਬਹਿ ਜਾਓ ਭਾਈ, ਖਾਓ, ਆਜੋ।
ਹੋ ਵੀ ਲੈ ਕੇ।
ਕਾਕੇ, ਚਾਹ ਚਾਹੀਦੀ ਯਾਰ।
ਕੋਈ ਦੱਸੋ ਕਹਿ ਸੇਵਾ ਕਰੋ।
ਚਾਹ ਲਿਆ।
ਚਾਹ ਲਿਆ ਮੈਂ।
ਦੋ ਗਲਾਸ ਤੈਂ ਵੀ ਬਣੀ ਆ, ਤੂੰ ਆਪਣੇ ਵਾਸਤੇ ਵੀ ਲਿਆ।
ਮੈਂ ਦੋ ਗਲਾ ਪਾ ਲਿਆ।
ਜ਼ਹਿਰ ਪਾਣੀ।
ਲੋ ਜੀ, ਉੱਪਰ ਤਾਂ ਸੰਗਤ ਆ ਗਈ, ਹੁਣ ਲੰਗਰ ਛਕ ਰਹੀ ਨੇ। ਥੱਲੇ ਸਾਡੇ ਸੇਵਾਦਾਰ ਬੈਠੇ।
ਸੇਵਾਦਾਰਾਂ ਨੇ ਜੀ ਪਕੌੜਿਆਂ ਦੀ ਸੇਵਾ ਕਰਤੀ, ਚਾਹ ਦੀ ਵੀ ਕਰਤੀ, ਠੀਕ ਹੈ ਜੀ।
ਐ ਜਗ੍ਹਾ ਤੁਸੀਂ ਬਹੁਤ ਸੋਹਣੀ ਬਣਾ ਲਈ ਐ, ਠੰਡੀ ਠੰਡੀ।
ਤੇ ਇੱਥੇ ਹੁਣ ਆਪਾਂ ਨੇ ਚੁਰ ਲਾਉਣੀ ਹੈ ਰੋਟੀਆਂ ਵਾਸਤੇ, ਠੀਕ ਹੈ।
ਨਾ ਜਗ੍ਹਾ ਬਹੁਤ ਸੋਹਣੀ ਬਣਾ ਲਈ ਤੁਸੀਂ ਬਹਿਣੇ ਨੂੰ।
ਨਾਲੇ ਭਾਪੇ ਜੀ ਪਕੌੜੀਆਂ ਸਰ ਮਾਮਾ ਜੀ ਦੀ ਸੇ- ਉਹ ਹੈ,
ਮਾਮਾ ਜੀ ਨੇ ਕਰੀ ਸਾਰਾ।
ਇਹ ਮਾਮਾ ਜੀ ਨੇ ਕਰਿਆ ਸਾਰਾ ਕੁਝ।
ਹੂੰ।
ਮਾਮਾ ਜੀ ਨੂੰ ਬਹੁਤ ਬਹੁਤ ਉਹ ਧੰਨਵਾਦ।
ਜਿੰਨਾ ਤੁਹਾਡੇ ਨਹੀਂ, ਤੁਸੀਂ ਉੱਥੇ ਧੁੱਪ 'ਚ ਬੈਠੇ ਤੇ ਉਰੇ ਵਧੀਆ, ਨਾਲੇ ਇਹਦੀ ਛਾਵਾਂ ਤੁਹਾਡੀ,
ਹਾਂ, ਨਾਲੇ ਛਾਵਾਂ ਨਾਲੇ ਉਹ ਆ।
ਹੂੰ, ਨਾਲੇ ਹਵਾ ਚੱਲਦੀ, ਨਾ ਪੱਖੇ ਦੀ ਲੋੜ। ਉਧਰ ਇੱਕ ਸਾਡਾ ਬੰਦਾ ਖੜਾ ਬਾਂਦਰ ਇੱਕ। ਛਲਾਂਗਾ ਮਾਰ ਕੇ ਦਿਖਾਈ ਮਾੜੀ ਜਿਹਾ, ਛਲਾਂਗਾ ਮਾਰ ਕੇ ਦਿਖਾਈ।
ਚੱਲ ਐਨਾ ਵੇਖਿਓ, ਤੂੰ ਟਾਣੇ ਤੇ ਨਾ ਚੜ ਜਵੇ।
ਹਾਂ,
ਟਾਣਾ ਵੈਸੇ ਟੁੱਟ ਸਕਦਾ ਹੁਣ। ਚੜ ਜਾਵਾਂ?
ਟੁੱਟ ਸਕਦਾ, ਰਹਿਣ ਦੇ, ਬੰਦਾ ਵਧੀਆ।
ਚੜਾ ਲੱਗਿਆ
ਤੇ ਇੱਧਰ ਨੂੰ ਬਈ ਵਿਊ,
ਇਹ ਤਾਂ ਘਰ ਹੋਗਾ ਹੋਊਗਾ ਹੀ ਘਰ ਤਾਂ ਹੀ ਤਾਂ ਹੀ ਅੱਗ ਲੱਗੀ ਹੋਈ
ਨਾਲੇ ਸੇਵਾ ਕਰਦੇ, ਨਾਲੇ ਵਿਊ ਬਹੁਤ ਘੈਂਟ ਇੱਧਰ ਨੂੰ ਬਾਈ।
ਸਹੀ ਗੱਲ ਆ, ਜੀ ਲੱਗਦਾ ਉਹਦੇ।
ਜੀ ਬਹੁਤ।
ਐ ਨੀ ਵੀ ਹਾਏ ਆਪਾਂ ਨੂੰ ਥਕੇਵਾਂ ਜਿਹਾ ਹੋਇਆ ਨਾ, ਮਹਿਸੂਸ ਨਹੀਂ ਦਿੰਦਾ।
ਨਾ। ਤੁਸੀਂ ਮਹੀਨਾ ਲਾ ਕੇ ਪਤਲੇ ਹੋ ਕੇ ਜਾਓਗੇ, ਅਸੀਂ ਹਫਤਾ ਲਾ ਕੇ ਸਾਨੂੰ ਘਰ ਜਾ ਕੇ ਕਹਿੰਦੇ ਤੁਸੀਂ ਉਹ ਪਤਲੇ ਹੋ ਕੇ ਜਾਓਗੇ।
ਲਾ ਜਾ।
ਆ ਕੇ ਰੋਟੀ ਦੀ ਤਿਆਰੀ
ਇੱਥੇ ਵਿਛਾਣਾ ਬੁੱਕੇ ਮੈਟ, ਇੱਥੇ ਹੀ ਬਣਾਉਣੀ ਹੈ ਚੋਰ ਰੋਟੀਆਂ।
ਓਕੇ।
ਇੱਥੇ ਖੜਾ ਕਰ।
ਹਾਂ,
ਜ਼ੋਰ ਲਾ ਕੇ ਬਈ।
ਇੱਕ ਤਾਂ ਛੱਡ ਜਦੇ ਦਿੰਦਾ।
ਇਹਨਾਂ ਨੇ ਪਕੌੜੇ ਕੱਢ ਦੇਣੇ ਜਿਹੜੇ ਖਾਦੇ।
ਗੋਲ ਹੈ।
ਓਏ
ਬਾਈ ਓਏ, ਆ ਕਹੀ ਲੋਡ ਕਰਾ ਕੇ ਲਈ ਮੜੀ ਜੀ।
ਉਰੇ ਲੈ ਆਈ ਨੂੰ ਉਰੇ।
ਉੱਧਰ ਖੇਲਣ ਲੱਗੇ ਵੀ ਸ਼ੁਭ।
ਇਹ ਉਹਨੂੰ ਗੱਡੀ 'ਚ ਚੜਾਉਣ ਲੱਗ ਗਏ।
ਲੈ।
ਮੈਂ ਮੈਂ ਤੇ ਮੈਂ ਚੰਦ ਨਿਆਣੇ ਚੜਾਉਂਦੇ ਗੱਡੀ 'ਚ ਚੜਾਉਂਦੇ। ਜਾਂ ਦੇਖ ਤਾਂ ਕਿਆ ਕਰਦੇ ਆ ਗੱਡੀ।
ਮੈਂ ਦੇਖਦਾ। ਲੋ ਬਾਈ, ਦੁਪਹਿਰ ਹੋ ਗਈ ਹੁਣ ਤੇ ਉਹ ਸਾਹਮਣੇ ਜੈਸਮੀਨ ਦੀ ਡਰੋਨ ਦਾ ਸ਼ਾਟ ਲੈਣ ਲੱਗੇ ਹੋਏ ਆ, ਤੁਹਾਨੂੰ ਉਹ ਵੀ ਦਿਖਾਉਂਦੇ ਹੁਣ ਵਿੱਚ ਪਾ ਕੇ। ਤੇ ਚੱਲਦੇ ਹੁਣ ਨੇੜੇ ਨੂੰ ਉੱਥੇ ਨੂੰ ਤੇ ਲੰਗਰ ਚੱਲਦੇ ਆਪਣੇ। ਚਲੋ ਵੀ ਉਰੇ ਲੰਗਰ ਤਿਆਰ ਹੁੰਦਾ। ਇੱਧਰ ਡਰੋਨ ਸ਼ਾਟ ਲੈ ਲੈ ਬਾਈ।
ਡਰੋਨ ਸ਼ਾਟ ਲੈ ਤਾਂ ਲੈ, ਲੱਭਦੇ ਨਹੀਂ। ਪਾਪਾ ਕਹਿੰਦੇ ਆ ਵੀ ਪਤਾ ਨਹੀਂ ਵਿੱਚ ਲੈਪਟਾਪ ਦੇ ਸ਼ੋਅ ਹੁੰਦੇ ਆ, ਇਹਦੇ ਵਿੱਚ ਸ਼ੋਅ ਨਹੀਂ ਹੁੰਦੇ।
ਕੋਈ ਨਹੀਂ, ਚੱਲ ਲੱਭੋ। ਹਾਂਜੀ, ਉਹ ਕੁੱਤਾ ਚੱਕ ਰਿਹਾ ਤੁਸੀਂ। ਤੇ ਲੋ ਜੀ, ਸੰਗਤ ਉਰੇ ਆਈ ਜਾਂਦੀ ਜਾਈ ਜਾਂਦੀ ਆ ਤੇ ਅਸੀਂ ਦਿਖਾਉਂਦੇ ਬਹੁਤ ਸੋਹਣੀ ਲੋਕੇਸ਼ਨ 'ਤੇ ਬੈਠੇ ਸੀ ਉਰੇ ਯਾਰ, ਇੱਕ ਦਰੀ ਵਿਛਾਈ ਵੀ ਹੈ। ਇੱਧਰ ਨੂੰ ਨਾਲ ਵਿਊ ਦੇਖੋ ਬਾਈ। ਤੇ ਹੁਣ ਉਧਰ ਸਾਹਮਣੇ ਲੰਗਰ ਵੀ ਤਿਆਰ ਹੋਣ ਲੱਗ ਗਿਆ। ਕਿ ਸਵੇਰੇ ਅਸੀਂ ਸਿਰਫ ਪਕੌੜੇ ਖਾਦੇ ਤੇ ਟਾਈਮ ਕਿੰਨਾ ਹੋ ਗਿਆ ਓਏ? ਸਵਾ ਇੱਕ ਹੋ ਗਿਆ ਤੇ ਹੁਣ ਰੋਟੀ ਖਾਣ ਲੱਗੇ ਅਸੀਂ। ਸਵੇਰੇ ਚਾਹ ਨਾਲ ਪਕੌੜੇ ਖਾ ਲਏ ਤੇ ਵੀ ਪਹਾੜਾਂ ਦੇ ਉਰੇ ਘੱਟੇ ਖਾ ਹੁੰਦਾ ਬਈ। ਉੱਧਰ ਦੇਖੋ, ਇੱਧਰੋਂ ਜੰਗਲ ਆ ਵੀ, ਬਹੁਤ ਸੋਹਣੀ ਹਵਾ ਚੱਲਦੀ ਆ। ਉਹ ਵੀ ਰੋਡੀ ਵੀ ਆ ਗਏ।
ਠੀਕ ਆ ਜੀ।
ਆ ਗਏ ਸੰਗਤਾਂ।
ਆ ਗਈ ਸੰਗਤ ਜੀ।
ਲੈ ਵੀ ਰਾਤ ਦਾ ਪੈਣ ਦਾ ਇੰਤਜ਼ਾਮ ਕਰੀਏ ਫਿਰ।
ਹਾਂ।
ਤੰਬੂ ਲਾਈਏ।
ਤੰਬੂ ਕੱਢਣਾ ਇੱਥੇ ਬਾਈ।
ਤੰਬੂ ਕੱਢ ਦਈਏ ਕਿਉਂ ਸੰਗਤ ਵੱਧ ਗਈ ਨਾ ਸਾਡੀ ਸਾਰੀ ਉੱਧਰ।
ਸੰਗਤ ਖਾਸੀ ਆ ਗਈ।
ਰਿਸ਼ਤੇਦਾਰ ਆ ਗਏ ਸਾਰੇ ਸਾਡੇ।
ਦਸ ਬਾਰਾਂ ਬੰਦੇ ਵੱਧ ਗਏ ਅੱਜ ਆਪਣੇ।
ਦੇਖ ਲਓ, ਅਸੀਂ ਰਾਤੇ ਬਹੁਤ ਤੰਗ ਹੋਵੇ।
ਹਾਂ।
ਹੁਣ ਤੇਰੇ ਦਸ ਬਾਰਾਂ ਦਸ ਬਾਰਾਂ ਹੋਰ ਆ ਗਏ।
ਬਸ।
ਬਾਪਾ ਆਪਣਾ ਜੁਗਾੜ ਕਰਕੇ ਪੈ ਜਾਣਾ ਬਈ ਆਪਣਾ।
ਆ ਗਏ ਨੀਂਦ ਆਪਾਂ ਨੇ ਸੌਂ।
ਆਪਾਂ ਨੇ ਕ- ਰਾਤ ਵੀ ਸਾਨੂੰ ਨੀਂਦ ਨਹੀਂ ਆਈ ਬਈ।
ਲੈ।
ਕੱਲੇ ਪੇਰੇ ਸਾਨੂੰ ਡਰੇ ਲੱਗੀ ਗਿਆ ਉਰੇ।
ਅੱਛਾ।
ਖੁੱਲਾ ਏਰੀਆ ਇੱਧਰ ਨੂੰ।
ਬਸ ਮੈਂ ਆ ਗਿਆ ਨੀਂਦ।
ਆਏ ਤੰਬੂ ਲਾਈਏ, ਲਾਊਸਮੈਂਟ ਕਰੀ ਮੜੀ ਜੀ।
ਉਹ ਉਧਰ ਆਪਣਾ ਭੂਕੜਾ ਚੱਕੀ ਫਿਰਦਾ ਜੀ।
ਰੋਟੀ ਪਹੁੰਚ ਗਿਆ ਕੁਹਾੜੇ ਲੈ ਕੇ ਬਾਈ, ਕਿਹੜਾ ਅੰਬ ਵੱਢਣਾ, ਛੇਤੀ ਤਿਆਰ ਹੋ ਜਾਓ। ਇਹ ਕੱਚੇ ਓਏ।
ਕੀ ਹੋ ਗਿਆ ਬਾਈ? ਆਇਆ ਤੰਬੂ ਕੱਢੀ ਹੈ ਜੀ।
ਆਇਆ ਕੋਈ ਨਹੀਂ, ਪਹਿਲਾਂ ਇਕੱਠਾ ਜਿਹਾ ਕਰਕੇ ਦੇਖ ਲਈਏ।
ਕੱਢ ਦੇਣਾ ਆਪਾਂ ਨੇ।
ਹਾਂ ਲੈ ਬਈ, ਤੰਬੂ ਦੀ ਸ਼ੁਰੂਆਤ ਹੋ ਗਈ। ਚੱਲ ਬਈ। ਤੇ ਲੋ ਬਈ, ਸਾਡਾ ਤੰਬੂ ਲੱਗ ਗਿਆ। ਰੋਟੀ ਲੱਗ ਗਿਆ ਤੰਬੂ।
ਲੱਗ ਗਿਆ ਬਾਈ, ਦੇਖ ਐਨ ਕਰਤਾ ਆਪਾਂ ਨੇ।
ਐਨ ਇੱਕ ਨੰਬਰ ਬਣਾਤੇ, ਗੱਲਾਂ ਮਾਰੀ ਜਾਂਦੇ ਤੇ ਲਾਉਂਦੇ ਹੈ ਨਹੀਂ ਤੇ।
ਹਾਂ, ਐਨ ਉਹ ਜਿੱਦਾਂ ਮਰਜ਼ੀ ਸੌ ਸੌ ਭੈਣ।
ਹਾਂ, ਵਧੀਆ।
ਵਧੀਆ ਹੋ ਗਿਆ ਆਪਣਾ।
ਇੱਧਰ ਲੰਗਰ ਦੀ ਤਿਆਰੀ ਹੁਣ, ਸ਼ਾਮ ਹੋ ਰਹੀ ਹੌਲੀ ਹੌਲੀ।
ਬੰਦੇ ਫਤਿਹ ਕਰਤਾ ਆਪਾਂ ਨੇ।
ਠੀਕ ਆ ਬਾਈ।
ਲੋ ਬਾਈ, ਤੰਬੂ ਦਾ ਤਾਂ ਨਿਬੇੜਤਿਆ ਕੰਮ, ਐਨ ਓਕੇ ਕਰਤਾ, ਗੱਦੇ ਗੁੱਦੇ ਵਿਛਾਤੇ ਤੇ ਚਾਦਰ ਵੀ ਵਿਛਾ ਦੇਣੀ ਪੈਣ ਲੱਗੇ। ਤੇ ਇੱਧਰ ਚੱਲਦਾ ਰੋਟੀ ਪਾਣੀ ਦਾ ਪ੍ਰੋਗਰਾਮ। ਹਨੇਰਾ ਹੋਣੇ ਵਾਲਾ, ਸਾਢੇ ਛੇ ਹੋ ਗਏ। ਦੇਖੋ ਲੱਗੀਆਂ ਹੋਈਆਂ ਰੌਣਕਾਂ। ਅਜੇ ਉੱਧਰ ਦੇਖ ਲੈ, ਧੁੱਪ ਚਮਕਦੀ ਆ, ਇੱਧਰ ਛਾਵਾਂ ਆ ਗਈ। ਉਹ ਵੱਡੇ ਪਹਾੜਾਂ ਵਾ ਦੇਖੋ, ਐਨ ਇੱਕ ਨੰਬਰ ਲੱਗ ਗਿਆ ਤੰਬੂ। ਆ ਬੰਦ ਹੋਏ ਨੇ ਬਾਈ, ਜਿਵੇਂ ਉਹ ਹੋਏ ਵੇ ਪਿੱਛੇ ਤੇ ਅੱਧ ਨੂੰ ਕਰੇ ਵੇ ਆ, ਫਿਰ ਹਵਾ ਹੁਵਾ ਤੇ ਮੱਛਰ ਮੁੱਛਰ ਤੇ ਬਚਾਅ ਰਹੂੰਗਾ। ਰੋਡੀ ਬਾਈ ਓਕੇ ਆ?
ਓਕੇ ਬਾਈ, ਐਨ ਵਧੀਆ ਹੋ ਗਿਆ ਆਪਣਾ ਪ੍ਰੋਗਰਾਮ।
ਹਾਂ, ਐਨ ਵਧੀਆ ਹੋ ਗਿਆ ਨਾ।
ਹਾਂ, ਆਪਾਂ ਨੇ ਦੇਖਣਾ ਗੱਦੇ ਗੁੱਦੇ ਲਾਤੇ, ਓਕੇ ਹੋ ਗਿਆ ਆਪਣਾ, ਵਧੀਆ ਹੋ ਗਿਆ।
ਹਾਂ, ਬਸ ਠੀਕ ਆ।
ਐਂ ਤਾਂ ਕਿਸੇ ਰੇਲਵੇ ਸਟੇਸ਼ਨ ਦੀ ਯਾਦ ਆ ਗਈ।
ਬਾਈ ਦਾ ਕਾਲਾ ਸੂਟ ਕਰ ਚੱਲਿਆ ਬਾਈ ਦਾ ਓਕੇ ਰਿਪੋਰਟ ਆ।
ਬਾਈ ਕੀ ਹੋ ਗਿਆ?
ਆ ਤਾਂ ਕਿਸੇ ਰੇਲਵੇ ਸਟੇਸ਼ਨ ਦਾ ਲੱਗ ਗਿਆ, ਚੱਕਰ ਪੈ ਗਿਆ ਕੋਈ ਗਰਾਰੀ।
ਬਾਈ ਚਾਹ ਪੁੱਛ ਲਾ ਉਧਰ ਵੀ ਅੱਡੇ ਨੂੰ।
ਮੈਨੂੰ ਲੱਗਦੀ ਗੁੜ ਵੀ ਜ਼ਿਆਦਾ ਪੈ ਗਿਆ ਹੈ। ਉਧਰੋਂ ਬੰਦਾ ਤਾਂ ਭਾਂਤੀ ਲਾ ਕੇ ਬੈਠ ਗਿਆ, ਪੁੱਛ ਵੀ ਲੈ।
ਬਾਈ ਚਾਹ ਵੇ।
ਓਕੇ ਕਰ ਦਈ ਜਾਂਦੇ, ਕਹਿੰਦੇ ਗਾਹਾਂ ਚਾਹ ਫੜਾ ਕੇ।
ਸੇਮ ਹੋ ਜਾਣੀ।
ਹੋ ਗਿਆ ਜੀ ਐਨ ਸੈੱਟ ਤੰਬੂ ਆਪਣਾ ਪੂਰਾ ਜੀ
ਹੋ ਗਿਆ
ਹੋ ਗਿਆ ਬਾਈ।
ਪੂਰਾ।
ਤੰਬੂ, ਹੋ ਗਿਆ ਸੈੱਟ।
ਹਾਂ ਬਾਈ,
ਚਲੋ ਮੈਨੂੰ ਲੱਗਦਾ ਤੁਸੀਂ ਸ਼ਾਮ ਨੂੰ ਪੱਟੂਗੇ।
ਜਿਹੜੇ ਹਿਸਾਬ ਨਾਲ ਸਾਡੇ 'ਚ ਜੋਸ਼ ਆਇਆ ਵਾ ਨਾ।
ਤੈਨੂੰ ਕੀ ਹੋ ਗਿਆ? ਇਹ ਪਹਿਲਾਂ ਪੱਟੂਗਾ ਨਹੀਂ।
ਇਹ ਨਹੀਂ ਪੜਦਾ ਬਾਈ।
ਚਲੋ ਬਾਈ, ਦੇਖਦਾ ਹੁਣ ਉੱਪਰ ਚੱਲਦੇ ਆ। ਕਿਹਾ ਵਾ ਤਾਂ ਹੈਗਾ ਉਹਨਾਂ ਨੂੰ ਕਿ ਜਾ ਕੇ ਆਉਂਦੇ ਆ, ਅੱਧਾ ਘੰਟਾ ਲੱਗਦਾ ਉੱਪਰ ਜਾਣ ਨੂੰ।
ਉਹਨੂੰ ਪਤਾ ਹੈ ਕਿਹੜਾ ਬਾਬਾ ਹੈ, ਪੁੱਛੇ ਮਾੜਾ ਪੁੱਛ ਕਿਹੜਾ ਬਾਬਾ ਈ ਉਹ।
ਇੱਥੇ ਗੁਰਦੁਆਰਾ ਸਾਹਿਬ ਆ ਉੱਪਰ। ਚਲੋ ਚੱਲਦੇ ਆ ਫਿਰ।
ਲੋ ਜੀ, ਚੱਲੇ ਉੱਪਰ ਨੂੰ ਗੇੜਾ
ਤੇ ਲੋ ਬਾਈ, ਹੁਣ ਚੱਲੀਏ ਉੱਪਰ ਨੂੰ, ਗੇੜਾ ਮਾਰ ਕੇ ਆਈਏ। ਕੱਲ ਦੇ ਕਹੀ ਜਾਂਦੇ ਕਿ ਕਹਿੰਦੇ ਗੇੜਾ ਨਹੀਂ ਵੱਜਿਆ।
ਕੱਲ ਤੇ ਗਏ ਨਹੀਂ, ਮੈਂ ਕਹਿੰਦਾ ਜੀ।
ਹਾਂ, ਰੋਡੀ ਵੀ ਅੱਜ ਆਇਆ ਕਰਾਂ, ਚੱਲ ਸ਼ਾਮ ਨੂੰ ਇੱਕ ਗੇੜਾ ਮਾਰੇ ਆਉਂਦੇ ਆ।
ਹਾਂ, ਮੈਂ ਕਿਹਾ ਮਾਰੇ ਆਉਂਦੇ ਅੱਜ, ਦੇਖਦੇ ਆ ਕਿਆ ਪ੍ਰੋਗਰਾਮ।
ਹਾਂ
ਰੋਡੀ ਬਾਈ, ਚੱਲੀਏ ਹੁਣ ਉੱਪਰ ਨੂੰ।
ਚਲੋ ਜੀ, ਦੇਖ
ਉਹ ਬਾਈ ਜਿਵੇਂ ਲੋ ਬਾਈ, ਜਿਵੇਂ ਜਿਵੇਂ ਉੱਪਰ ਜੀ ਨੇ ਵਿਊ ਵਧੀਆ ਸੋਹਣਾ। ਉਹ ਰੱਖੋ ਸਾਹਮਣੇ, ਐ ਵਧੀਆ ਚੱਲੀ ਅੱਗੇ ਅੱਗੇ। ਚਲੋ ਬਾਈ, ਚੱਲ ਰੋਡੀ ਬਾਈ, ਕਿ ਫੋਟੋ ਖਿੱਚਣੀ, ਵਿਊ ਬਣਾ ਲਈ ਵੀਡੀਓ।
ਵਿਊ ਵਿਊ ਬਣਾ ਲਈਏ।
ਅਸੀਂ ਜਾਣਾ ਉਹ ਸਿਖਰ, ਉਹ ਉੱਪਰ ਤੱਕ ਜਾਣਾ।
ਅਸੀਂ ਜਾਣਾ ਉੱਪਰ ਨੂੰ ਸਿਰੇ ਨੂੰ ਜੀ, ਉੱਪਰ ਜਾਣਾ ਅਸੀਂ, ਜਾ ਕੇ ਆਉਣਾ ਜੀ।
ਚਲੋ ਬਾਈ ਚੱਲੀਏ।
ਦੇਖੀ
ਚੱਲ ਰੋਟੀ ਫੜ ਲੈ, ਸਪੀਡ ਪਾ ਲਾ ਪੰਜਵਾਂ ਗੇਅਰ, ਚੱਲ। ਤੇ ਲੋ ਬਾਈ, ਸਾਹ ਚੜ ਗਏ, ਭੱਜ ਕੇ ਚੜ ਕੇ ਆਏ ਆ।
ਸਾਹ ਚੜ ਭੱਜ ਭੱਜ ਕੇ ਸਾਹ ਚੜ ਗਏ।
ਹਾਂ, ਸੂਰਜ ਵੀ ਢਲਣ ਲੱਗ ਗਿਆ ਬਾਈ ਉਧਰ ਨੂੰ।
ਲੋ ਬਾਈ, ਉੱਪਰ ਆਈ ਜਾਂਦਾ, ਪਹਾੜ ਹੋਰ ਸੋਹਣੇ ਲੱਗੀ ਜਾਂਦੇ।
ਬਸ ਚੱਲੀਏ ਬਸ, ਹੋਰ ਮੈਂ ਥੋੜਾ ਰਹਿ ਗਿਆ ਰੋਟੀ ਨਾ। ਚਲੋ ਬਾਈ, ਹੋਰ ਉੱਪਰ ਆ ਗਏ। ਰੋਟੀ ਕਹਿੰਦਾ ਡਰ ਨਹੀਂ ਲੱਗਦਾ ਇਹਨਾਂ ਨੂੰ, ਦੇਖ ਲੈਣਾ ਬਾਈ।
ਉਹੀ ਤਾਂ ਗੱਲ ਆ, ਮੈਂ ਡਰ ਨਹੀਂ ਲੱਗਦਾ ਇਹਨਾਂ ਨੂੰ ਯਾਰ।
ਹੋਰ ਦੇਖੋ ਸਾਹਮਣੇ ਘਰ।
ਉਹੀ ਗੱਲ ਆ, ਉਹ ਜਿਵੇਂ ਘਰ ਆ ਮੈਂ ਕਿਹਾ
ਆ ਗਮਲਾ ਏਰੀਆ ਸਾਰਾ ਨੀਵਾਂ ਹੈ।
ਹਾਂ,
ਉਹ ਦੇਖ ਅੱਗਾ ਬੜਾ ਨੀਵਾਂ ਠੀਕ ਆ, ਉੱਪਰ ਜੇ ਪਹਾੜੀ ਗਿਰ ਜਾਵੇ ਤੇ ਡਰ ਡਰਦੇ ਡੁਰਦੇ ਹੈ ਨਹੀਂ ਮੈਂ ਕਿਹਾ।
ਉਹ ਰੱਬ ਦੇ ਆਸਰੇ ਹੀ ਆ ਬਾਈ ਉਰੇ ਤਾਂ।
ਨਹੀਂ ਨਹੀਂ ਹੋ ਜਾਂਦਾ ਬੰਦਾ ਜਿਵੇਂ ਰਹਿੰਦਾ।
ਹਾਂ
ਹਾਂ ਇਹ ਤਾਂ ਹੈ, ਜਿਵੇਂ ਆਪਾਂ ਉੱਧਰ ਰਹਿੰਦੇ ਆਪਾਂ ਨੂੰ ਆਪਣੇ
ਆ ਨੀਵਾਂ ਹੈ, ਦੇਖੋ ਆਲੇ ਦੁਆਲੇ ਉੱਚੇ ਉੱਚੇ ਪਹਾੜ।
ਹੂੰ ਹੋਰ ਕਿੰਨਾ ਸੋਹਣਾ ਲੱਗਦਾ ਉਹ ਸਾਹਮਣੇ ਘਰ ਪਿਆ ਵਾ।
ਆਪਣੇ ਏਰੀਏ ਦਾ ਉਹ ਆ ਭੇਤ ਆ, ਇਹਨਾਂ ਨੂੰ ਆਪਣੇ ਏਰੀਏ ਦਾ ਭੇਤ ਆ।
ਨਹੀਂ।
ਚਲੋ ਵੀ ਪਹੁੰਚ ਚੱਲੇ ਉੱਪਰ। ਹੋਰ ਟਰੈਕਟਰ ਖੜੇ, ਬਸ ਨੇੜੇ ਹੀ ਆ ਰਹੇ, ਟੈਂਟ ਦੇਖਣ ਲੱਗ ਗਏ। ਤੇ ਲੋ ਬਾਈ, ਸਿਰੇ ਪਹੁੰਚ ਗਏ। ਚਲੋ ਬਈ ਉੱਪਰ ਪਹੁੰਚ ਗਏ, ਉਰੇ ਗੰਨੇ ਦਾ ਰਸ ਲੱਗਿਆ। ਉਹ ਸਾਹਮਣੇ ਮੇਨ ਦਰਬਾਰ ਹੈ। ਅਸੀਂ ਹੁਣ ਅੰਨੇ ਘੁੰਮਣ ਆਏ ਉੱਪਰ, ਇਹਨਾਂ ਮੱਥਾ ਸਵੇਰੇ ਟੇਕਾਂਗੇ। ਇੱਧਰ ਨੂੰ ਬਿਲਡਿੰਗ ਚੈੱਕ ਕਰੋ ਜੀ। ਇਹ ਇੱਧਰ ਨੂੰ ਮੇਲਾ ਪੂਰਾ ਭਰਿਆ ਵਾ। ਆ ਜਾਓ ਲੈ ਵੀ, ਉਰੇ ਤੇ ਚੈੱਕ ਕਰੋ, ਸਾਹਮਣੇ ਗੁਰਦੁਆਰਾ ਸਾਹਿਬ। ਐਨ ਸੰਤਰੀ ਹੋ ਗਿਆ ਨਿਸ਼ਾਨ ਸਾਹਿਬ ਆਪਣਾ। ਤੇ ਲੋ ਵੀ ਰਾਤ ਦਾ ਵੀ ਦੇਖੋ ਉੱਪਰ ਤੇ।
ਇਹੋ ਜਿਹਾ ਬੈਂਪਰ ਲਵਾ ਇੰਨਾ ਕੁ ਠੀਕ ਆ ਮੈਂ ਕਿਹਾ।
ਤਾਂ ਇੱਧਰ ਰੋਡੀ ਟਰੈਕਟਰ ਦੇਖ ਰਿਹਾ, ਇੰਨਾ ਬੈਂਪਰ ਲਵਾ ਲਵੇ ਉਹ।
ਇੰਨਾ ਕੁ ਬਹੁਤ ਆ ਮੈਂ ਕਹਿੰਦਾ ਮੈਂ ਕਿਹਾ ਯਾਰ ਸਿੱਧੂ ਮੂਸੇ ਸਿੱਧੂ ਮੂਸੇ ਵਾਲੀ ਫੋਟੋ ਲੱਗੀ ਵੀ ਯਾਰ, ਦੇਖ ਟੌਰ ਕਿੰਨੀ ਮੈਂ ਕਿਹਾ ਜੱਜ ਦਾ ਟਰੈਕਟਰ।
ਹੂੰ ਇਹ ਬਾਈ ਚੌੜਾ, ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਵੀ ਹੈ। ਹੂੰ ਹਾਂ। ਤੇ ਬਈ ਚੱਲੀ ਹੁਣ ਥੱਲੇ ਨੂੰ। ਬੰਨੇਰਾ ਬੜੀ ਛੇਤੀ ਹੋਇਆ ਨਾ ਵੈਸੇ, ਸੱਤ ਵੱਜ ਗਏ, ਪਤਾ ਹੀ ਨਹੀਂ ਲੱਗਿਆ, ਦੇਖ ਲਾ ਆਪਾਂ ਨੂੰ।
ਹਨੇਰਾ ਤੈਨੂੰ ਪਤਾ ਹੀ ਆ ਫਿਰ ਰਾ- ਹਾਂ ਪਤਾ ਹੀ ਲੱਗਿਆ, ਟਾਈਮ ਦੇ ਲਾ ਪੂਰਾ ਹੋ ਗਿਆ, ਆਪਾਂ ਦੇਖੋ ਫਿਰ ਕੇ ਦੇਖ ਲਾ, ਪਤਾ ਹੀ ਲੱਗਿਆ।
ਹੂੰ ਹੂੰ ਬਹੁਤ ਟਰੈਕਟਰ ਖੜਾ। ਚੱਲੀਏ ਥੱਲੇ ਨੂੰ, ਚੱਲੀਏ।
ਹਾਂ ਹੁਣ ਆਪਾਂ ਚੱਲੀਏ ਥੱਲੇ ਨੂੰ, ਹਨੇਰਾ ਹੋ ਗਿਆ।
ਹੂੰ।